ਸੋਸ਼ਲ ਮੀਡੀਆ ਤੇ ਅਕਸਰ ਹੀ ਕੋਈ ਨਾ ਕੋਈ ਵੀਡੀਓ ਵਾਇਰਲ ਹੁੰਦੀ ਹੀ ਰਹਿੰਦੀ ਹੈ ਤੇ ਕੁਝ ਵੀਡੀਓ ਅਜਿਹੀਆਂ ਹੁੰਦੀਆਂ ਨੇ ਜਿਨ੍ਹਾਂ ਨੂੰ ਦੇਖ ਕੇ ਮਨ ਖੁਸ਼ ਹੋ ਜਾਂਦਾ ਹੈ। ਸੋ ਹਾਲ ਹੀ ਵਿੱਚ ਨਾ ਇੱਕ ਛੋਟੇ ਜਿਹੇ ਬੱਚੇ ਦੀ ਅਜਿਹੀ ਹੀ ਵੀਡੀਓ ਵਾਇਰਲ ਹੋ ਰਹੀ ਹੈ, ਜੋ ਬੱਚਾ ਸਕੂਲ ਪੜ੍ਹਨ ਆਇਆ ਹੋਇਆ ਹੈ, ਜੋ ਛੋਟੀ ਕਲਾਸ ਵਿੱਚ ਹੈ ਤੇ ਇਹਨੇ ਨਾ ਯੂਨੀਫਾਰਮ ਨਹੀਂ ਪਾਈ ਹੋਈ। ਤਾਂ ਮੈਡਮ ਇਸ ਨੂੰ ਪੁੱਛਦੀ ਹੈ ਕਿ ਪੁੱਤ, ਤੂੰ ਯੂਨੀਫਾਰਮ ਕਿਉਂ ਨਹੀਂ ਪਾਈ? ਤੇ ਇਹ ਵੀ ਪਤੰਦਰ ਨਾ ਰੋਣ ਲੱਗ ਪੈਂਦਾ। ਤਾਂ ਮੈਡਮ ਵੀ ਹੈਰਾਨ ਹੋ ਜਾਂਦੀ ਵੀ ਤੂੰ ਰੋਣ ਕਾਹਤੋਂ ਲੱਗ ਪਿਆ, ਕੀ ਗੱਲ ਹੋਈ ਆ? ਤਾਂ ਪਤੰਦਰ ਕਹਿੰਦਾ, ਮੈਡਮ ਜੀ, ਅੱਜ ਮੇਰਾ ਹੈਪੀ ਬਰਥਡੇ ਆ। ਤਾਂ ਮੈਡਮ ਕਹਿੰਦੀ, ਫਿਰ ਤਾਂ ਚੱਲ ਵਧੀਆ ਹੋਇਆ ਤੇਰਾ ਹੈਪੀ ਬਰਥਡੇ ਆ, ਕੋਈ ਗੱਲ ਨਹੀਂ, ਫਿਰ ਤੂੰ ਯੂਨੀਫਾਰਮ ਨਹੀਂ ਪਾਈ।
ਵਰਦੀ ਕਿਉਂ ਨਹੀਂ ਪਾ ਕੇ ਆਇਆ ਪੁੱਤ? ਹੈਂ? ਕੀ ਹੋਇਆ ਸੀ ਕਾਕੇ? ਰੋਣ ਕਿਉਂ ਲੱਗ ਗਿਆ? ਇੱਧਰ ਦੇਖ ਮੇਰੇ ਵੱਲ ਇੱਕ, ਕੀ ਹੋ ਗਿਆ? ਲੈ ਦੱਸ, ਕੀ ਹੋਇਆ? ਕਿਉਂ ਨਹੀਂ ਪਾਈ? ਰੋ ਨਾ, ਕੁਛ ਕਿਹਾ ਤਾਂ ਹੀ ਨਹੀਂ ਤੈਨੂੰ ਪੁੱਤ। ਕਿਉਂ ਨਹੀਂ ਪਾਈ ਪੁੱਛਿਆ ਮੈਂ ਤਾਂ ਬਸ। ਕਿਉਂ ਨਹੀਂ ਪਾਈ? ਕੀ ਹੋਇਆ ਸੀ?
ਹੈਪੀ ਬਰਥਡੇ ਆ ਜੀ।
ਹਾਏ, ਤੇ ਹੈਪੀ ਬਰਥਡੇ ਰੋਂਦਾ ਕਿਉਂ? ਫਿਰ ਖੁਸ਼ ਹੋ। ਹੈਪੀ ਬਰਥਡੇ ਹੈ, ਹੈਪੀ ਬਰਥਡੇ ਪੁੱਤੂ। ਫਿਰ ਤੂੰ ਉਂਝ ਕਹਿ ਦੇਣਾ ਮੇਰੇ ਹੈਪੀ ਬਰਥਡੇ ਮੈਮ, ਤਾਂ ਨਹੀਂ ਮੈਂ ਕੇ ਆਇਆ ਹਨਾ। ਤਾਂ ਹੀ ਇੰਨਾ ਸੋਹਣਾ ਲੱਗੀ ਹੈ ਨਾ ਅੱਜ, ਹਨਾ? ਸੋਹਣਾ ਲੱਗ ਰਿਹਾ ਹੈ ਨਾ? ਕੋਈ ਗੱਲ ਨਹੀਂ, ਅੱਜ ਹੱਸਦੇ ਰਹਿਣਾ ਹੈ। ਹੈਪੀ ਬਰਥਡੇ ਹੈ ਤੇ ਹੈਪੀ ਰਹਿ, ਠੀਕ ਹੈ? ਹੂੰ।
ਯਾਰੋ, ਆ ਨਿੱਕੇ ਨਿੱਕੇ ਜਵਾਕ ਨਾ ਬਾਹਲੇ ਭੋਲੇ ਹੁੰਦੇ ਆ ਤੇ ਬਾਹਲੀਆਂ ਨੋਨੀਆਂ ਨੋਨੀਆਂ ਗੱਲਾਂ ਕਰਦੇ ਆ। ਸੋ ਇਸ ਪਿਆਰੇ ਜਿਹੇ ਬੱਚੇ ਦੀ ਵੀਡੀਓ ਨੂੰ ਨਾ ਇੱਕ ਲਾਈਕ ਤੇ ਸ਼ੇਅਰ ਜ਼ਰੂਰ ਕਰਕੇ ਜਾਇਓ। ਰੱਬ ਰਾਖਾ।